ਤੇ ਗੱਲ ਸ਼ੁਰੂ ਹੋਈ ਸੀ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜਿਹੜੀ ਹਾਲਤ ਹੈ ਉਹ ਬੜੀ ਮਾੜੀ ਸੀ। ਹਾਂਜੀ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਸ਼ਰਮ ਧਰਮ ਤੋਂ ਛੱਪ ਖਲੋਏ, ਕਾਜੀਆਂ ਬਾਹਮਣਾ ਕੀ ਗੱਲ ਥੱਕੀ। ਵੀ ਇਹ ਸਾਰੀਆਂ ਗੱਲਾਂ ਤੋਂ ਆਪਾਂ ਸੱਚ ਬੋਲਣਾ, ਅੱਗੇ ਜਾ ਕੇ ਗੱਲ ਸੱਚ ਦੀ ਕਰਨੀ ਹੈ ਜੀ।
ਜੇ ਸਚਿਆਰੇ ਹੋਣਾ ਕਿ ਸਚਿਆਰੇ ਹੋਈ ਹੈ, ਸ਼ੁਰੂ ਤੇ ਆਈ ਸੀ ਗੱਲ, ਹੋਣਾ ਤਾਂ ਸਚਿਆਰੇ ਸੀ।
ਠੀਕ ਹੈ। ਜਿਹੜੇ ਇਹ ਸ਼ਬਦ ਦੇ ਅਰਥ ਪ੍ਰਚਲਿਤ ਹੈ ਉਹ ਤਾਂ ਬਿਲਕੁਲ ਮਾਇਆ ਵਿੱਚ ਹੈ ਤੇ ਉੱਥੇ ਬ੍ਰਹਮ ਗਿਆਨ ਦੀ ਉਹਨਾਂ ਤੋਂ ਕੋਈ ਗੱਲ ਨਹੀਂ ਸਮਝਾ ਹੋਈ।
ਉਹਨੇ ਅਰਥ ਕੀਤੇ ਨੇ, ਉਹ ਨਹੀਂ ਸੀ ਚਾਹੁੰਦੇ ਵੀ ਉਹਨਾਂ ਦੀ ਮੱਤ, ਬਾਹਮਣ ਦੀ ਮੱਤ, ਸਿੱਖ ਮੱਤ ਅੱਡ ਅੱਡ ਦੋ ਦਿਖਣ ਖੜੀਆਂ। ਉਹ ਚਾਹੁੰਦੇ ਸੀ ਵੀ ਦੋਹਾਂ ਨੂੰ ਇੱਕ ਕਰਕੇ ਦਿਖਾਈਏ, ਮਿਸਲਾਂ ਵੇਲੇ ਏਕਤਾ ਹੋ ਗਈ ਸੀ।
ਠੀਕ, ਮੈਂ ਉਹਨਾਂ ਦੇ ਅਰਥ ਪੜ੍ਹ ਦਿੰਦਾ ਜੀ ਤੁਹਾਨੂੰ। ਅਰਥ ਇਹ ਪ੍ਰੋਫੈਸਰ Sahib ਸਿੰਘ ਜੀ ਨੇ ਲਿਖੇ ਹੈ ਜੀ। ਸੈਦਪੁਰ ਦੀ ਕਤਲਾਮ ਦੀ ਇਹ ਦੁਰਘਟਨਾ ਬੜੀ ਭਿਆਨਕ ਹੈ, ਪਰ ਇਹ ਵੀ ਠੀਕ ਹੈ ਕਿ ਜਗਤ ਵਿੱਚ ਸਭ ਕੁਝ ਮਾਲਕ ਪ੍ਰਭੂ ਦੀ ਰਜ਼ਾ ਵਿੱਚ ਹੋ ਰਿਹਾ ਹੈ। ਇਸ ਵਾਸਤੇ ਲੋਥਾਂ ਭਰੇ ਇਸ ਸ਼ਹਿਰ ਵਿੱਚ ਬੈਠ ਕੇ ਨਾਨਕ ਉਸ ਮਾਲਕ ਪ੍ਰਭੂ ਦੇ ਗੁਣ ਗਾਉਂਦਾ ਹੈ। ਅੱਛਾ।
ਇਹ ਜਿਹੜੀ ਉਹਨੇ ਕਲਪਨਾ ਕੀਤੀ ਹੈ ਪਹਿਲਾਂ ਹੀ, ਉਹ ਤਾਂ ਕਹਾਣੀਆਂ ਤੇ ਖਿਲਾਫ ਹੈ, ਕਹਾਣੀ ਆਪੇ ਕਰ ਰਿਹਾ ਹੁਣ ਉਹ ਪਤਾ ਹੀ ਨਹੀਂ ਗੱਲ ਕੀ ਹੈ।
ਹੇ ਭਾਈ ਲਾਲੋ, ਤੂੰ ਵੀ ਇਸ ਅਟਲ ਨਿਯਮ ਨੂੰ ਉਚਾਰ ਚੇਤੇ ਰੱਖ ਕੇ ਜਿਸ ਮਾਲਕ ਪ੍ਰਭੂ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਉਸ ਨੇ ਇਸ ਨੂੰ ਮਾਇਆ ਦੇ ਮੋਹ ਵਿੱਚ ਪਰਿਵਰਤ ਕੀਤਾ ਹੋਇਆ ਹੈ।
ਹਾਂਜੀ,
ਉਹ ਆਪ ਹੀ ਨਿਰਲੇਪ ਰਹਿ ਕੇ ਉਹਨਾਂ ਦੁਰਘਟਨਾਵਾਂ ਨੂੰ ਵੇਖ ਰਿਹਾ ਹੈ ਜੋ ਮਾਇਆ ਦੇ ਮੋਹ ਦੇ ਕਾਰਨ ਵਾਪਰਦੀਆਂ ਹਨ। ਠੀਕ ਹੈ।
ਕਿਸੇ ਪੰਕਤੀ 'ਚ ਵਿਸ਼ਾ ਨਹੀਂ ਜਿਹੜਾ ਉਹ ਗੱਲ ਕਰ ਰਿਹਾ।
ਹਾਂਜੀ, ਨਾਲੇ ਭਾਈ ਲਾਲੋ ਤਾਂ ਉਹਨਾਂ ਕੋਲ ਹੈ ਵੀ ਨਹੀਂ, ਹੁਣ ਉਹ ਭਾਈ ਲਾਲੋ ਦਾ ਜ਼ਿਕਰ ਸ਼ੁਰੂ ਹੋ ਗਿਆ। ਹਾਂਜੀ, ਇੰਨਾ ਤਾਂ ਸੁਣਿਆ ਵੀ ਸਾਖੀਆਂ 'ਚ ਵੀ ਭਾਈ ਮਰਦਾਨਾ ਨਾਲ ਸੀ, ਪਰ ਜੇ ਗੱਲ ਲਾਲੋ ਦੀ ਹੋ ਰਹੀ ਹੈ ਤਾਂ ਪਤਾ ਲੱਗਣਾ ਚਾਹੀਦਾ ਸੀ ਵੀ ਲਾਲੋ ਨੂੰ ਦਾ ਜ਼ਿਕਰ ਕਿਉਂ ਆ ਰਿਹਾ, ਲਾਲੋ ਤਾਂ ਉੱਥੇ ਮੌਜੂਦ ਹੀ ਨਹੀਂ ਹੈ।
ਉਹਦਾ ਨਾਮ ਲਾਲੋ ਤਾਂ ਇਹਨਾਂ ਨੇ ਰੱਖਿਆ, ਰਿਕਾਰਡ ਜੋ ਦਿਖਾਉਣ ਦਾ ਨਾਮ ਲਾਲੋ ਸ਼ਬਦ ਕਰਕੇ।
ਅੱਛਾ,
ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ, ਉੱਥੇ ਲਾਲੋ ਨੂੰ ਕਿਹਾ ਹੋਇਆ ਇਹ ਗੱਲ।
ਹਾਂਜੀ, ਉੱਥੇ ਨਾਨਕ ਆਪੇ ਲਾਲੋ ਲਾਲ ਹੈ ਜੀ।
ਫਿਰ
ਅੱਛਾ ਜੀ, ਇਹਨਾਂ ਨੂੰ ਜਿਹੜੀ ਸਭ ਤੋਂ ਬੜੀ ਸਮੱਸਿਆ ਪੈ ਰਹੀ ਹੈ ਉਹ ਹੈਗੀ ਅੱਠ ਤਰੇ ਅਠੱਤਰ ਵਿੱਚ ਸੰਮਤ ਸੰਨ ਪੰਦਰਾਂ ਸੌ ਇੱਕੀ ਵਿੱਚ, ਸੰਨ ਪੰਦਰਾਂ ਸੌ ਇੱਕੀ ਵਿੱਚ ਉਸ ਵੇਲੇ ਪਹੁੰਚੇ ਸਨ ਜਦੋਂ ਬਾਬਰ ਸ਼ਹਿਰ ਸਿਆਲਕੋਟ ਨੂੰ ਮਾਰ ਕੇ ਇੱਥੇ ਪਹੁੰਚਿਆ ਸੀ।
ਬਾਬਰ ਤਾਂ Guru ਨਾਨਕ ਨੂੰ ਆਉਂਦਾ ਹੋਇਆ ਮਿਲਿਆ ਜਦੋਂ ਜੋ ਚੜ੍ਹਾਈ ਕਰਕੇ ਆ ਰਿਹਾ ਸੀ, ਇਹ ਇੱਧਰੋਂ ਜਾ ਰਹੇ ਸੀ।
ਅੱਛਾ ਜੀ, ਤੇ ਇਹ ਸੋਚਦੇ ਐਮਨਾਬਾਦ ਦੀ ਲੜਾਈ ਦੀ ਇਹ ਘਟਨਾ।
ਮੰਤਰੀਆਂ ਨੇ ਬਾਬਰ ਨੂੰ ਕਿਹਾ ਜਦ ਉਹ ਹਿੰਦੁਸਤਾਨ ਤੇ ਚੜ੍ਹਾਈ ਕਰਨ ਆਇਆ ਵੀ ਉੱਥੇ ਇੱਕ ਹੈਗਾ ਸਾਧੂ ਨਾਨਕ ਔਲੀਆ, ਇਸ ਵਕਤ ਮੁਸਲਮਾਨ ਔਲੀਆਂ ਤੇ ਕੋਈ ਦੀ ਤਾਕਤ ਨਹੀਂ ਉਹਦੇ ਬਰਾਬਰ, ਉਹਦੀ ਇਜਾਜ਼ਤ ਹੋਵੇ ਨਾ ਹਿੰਦੁਸਤਾਨ ਤੇ ਚੜ੍ਹਾਈ ਕਰਨੀ ਬਿਲਕੁਲ ਗਲਤ ਹੈ, ਜੇ ਉਹਦੀ ਇਜਾਜ਼ਤ ਨਾ ਹੋਈ ਹਾਰ ਜਾਂਗੇ ਆਪਾਂ। ਤਾਂ ਬਾਬਰ ਆਇਆ, ਸੱਤ ਮੁੱਠੀਆਂ ਭੰਗ ਦੀਆਂ ਦਿੱਤੀਆਂ ਨੇ, ਸੱਤ ਪਾਤਸ਼ਾਹੀਆਂ ਰਾਜ ਉਹ ਲਿਖਿਆ ਹੋਇਆ ਜਦ ਮਿਲਿਆ। ਆਉਣ ਲੱਗਿਆ ਉਹ ਕਹਿੰਦੇ ਸੱਤ ਮੁੱਠੀਆਂ ਸੀ ਉਹਦੀਆਂ ਭੰਗ ਦੀਆਂ, ਕੀ ਲੈ ਕੇ ਚੱਲੀਏ ਭੰਗ। ਉਹਨੂੰ ਲੈ ਕੇ ਕੌਣ ਆਇਆ? ਲੈ ਕੇ ਆਇਆ ਲੋਧੀ, ਸੁਲਤਾਨਪੁਰ ਵਾਲਾ ਦੌਲਤ ਲੋਧੀ, ਚੜਾ ਕੇ ਬਾਬਰ ਨੂੰ ਉਹ ਲੈ ਕੇ ਆਇਆ। ਲੋਧੀ ਹੋ ਗਿਆ ਸੀ, ਲੋਧੀ ਦੇ ਚਾਰ ਮੁੰਡੇ ਤੇ ਚਾਰੇ ਮਾਰਤੇ ਤੇ ਚਾਰੇ ਸੂਬੇਦਾਰ ਸੀ। ਆਪਣੇ ਮਤਲਬ ਦਾ ਕਿਹੜਾ ਦੇ ਦਿੰਦੇ ਨੇ ਇਤਿਹਾਸ ਨੂੰ। ਬਾਬਰ ਕਹਿੰਦਾ ਹੈ ਵੀ ਕੀ ਲੈ ਕੇ ਚੱਲੀਏ ਜੀ, ਤੋਂ ਅਸੀਂ ਹਿੰਦੁਸਤਾਨ ਦਾ ਰਾਜ ਹੈ, ਖਾਲੀ ਨਹੀਂ ਜਾਈਦਾ ਸਾਧੂ ਕੋਲ, ਲੈ ਕੇ ਕੀ ਚੱਲੀਏ ਉਹਨੂੰ ਅਸੀਂ। ਉਹ ਕਹਿੰਦਾ ਭੰਗ, ਤਾਂ ਭੰਗ ਦਾ ਥੈਲਾ ਸੀ ਉਹਦੇ ਕੋਲ, ਭੰਗ ਬਾਬਰ ਖਾਂਦਾ ਹੁੰਦਾ ਸੀ। ਉਹ ਕਹਿੰਦਾ ਖਾਲੀ ਹੱਥ ਨਹੀਂ ਜਾਈਦਾ, ਖੁਦ ਬਾਬਰ ਖਾਂਦਾ ਸੀ ਭੰਗ। ਉਸ ਕੇ ਬਾਬਰੀ ਚ ਦੇਖ ਲਿਓ, ਸਾਡੇ ਪ੍ਰੇਮ ਹੈ ਇੱਕ, ਉਹਨੇ ਖੁਦ ਮੈਨੂੰ ਦੱਸਿਆ, ਕਹਿੰਦਾ ਜਦ ਮੈਂ ਪੜ੍ਹਿਆ ਵੀ ਬਾਬਰ ਕੋਲ ਭੰਗ ਕਿੱਥੋਂ ਆਈ ਬਈ ਉਸ ਵੇਲੇ। ਰਾਜਾ ਹਰ ਫੌਜਦਾਰ ਕਰਦਾ ਰਿਹਾ ਔਰ ਕਰਦੇ ਰਹਿਣਗੇ, ਅੱਜ ਵੀ ਕਰਦੇ ਨੇ ਸਾਰੇ ਇੰਨੇ ਸਿਆਸਤਦਾਨ ਨੇ, ਚਾਹੇ ਕੋਈ ਮੰਨੇ ਕੋਈ ਨਾ ਮੰਨੇ ਐਲਾਨੀਏ ਤੌਰ ਤੇ।
ਮੁਗਲ ਅੱਜ ਸੰਮਤ ਅਠੱਤਰ ਵਿੱਚ ਆਏ ਹਨ, ਇਹ ਸੰਮਤ ਸਤਾਨਵੇਂ ਵਿੱਚ ਚਲੇ ਜਾਣਗੇ। ਉਸ ਤੋਂ ਬਾਅਦ ਤਾਂ ਅੰਗਰੇਜ਼ਾਂ ਦਾ ਰਾਜ ਹੋ ਗਿਆ, ਅਸੀਂ ਤਾਂ ਗੁਲਾਮ ਹੀ ਰਹੇ।
ਹਾਂ ਹਾਂ,
ਕੋਈ ਹੋਰ ਸੂਰਮਾ ਵੀ ਉੱਠ ਖੜਾ ਹੋਵੇਗਾ।
ਉਹ ਕੌਣ ਹੈ ਸੂਰਮਾ?
ਕਿੱਥੇ ਤੱਕ ਲੋਕਾਂ ਨੇ ਇਸ ਗੱਲ ਨੂੰ ਸੱਚ ਜਾਣ ਕੇ ਅੱਗੇ ਤੋਂ ਅੱਗੇ ਇਹ ਗੱਲ ਨੂੰ ਵਧਾਈ ਜਾਂਦੇ ਆ।
ਹਾਂ,
ਉਹ ਕਹਿੰਦੇ ਦਾ ਸ਼ਬਦ in question is historical significance and narrated by Guru Nanak Sahib. ਵੀ ਇਹ ਕੋਈ ਇਤਿਹਾਸਕ ਸ਼ਬਦ ਹੈ ਜਿਹੜਾ ਕਿ Guru ਨਾਨਕ Sahib ਨੇ ਉਚਾਰਿਆ ਹੈ ਜੀ।
ਬ੍ਰਹਮ ਗਿਆਨ ਨਾਲ ਵਿਦਵਾਨ ਦਾ ਕੀ ਸੰਬੰਧ?
ਇਹ ਕਹਿੰਦੇ ਪੰਦਰਾਂ ਸੌ ਇੱਕੀ ਚ ਉਹਨੇ ਸ਼ੁਰੂ ਕੀਤਾ ਸੀਗਾ ਹਮਲਾ, ਪੰਦਰਾਂ ਸੌ ਤੀਹ ਵਿੱਚ ਉਹਦੀ ਮੌਤ ਹੋ ਗਈ, ਪੰਦਰਾਂ ਸੌ ਇਕੱਤੀ ਵਿੱਚ ਹਮਾਯੂੰ ਨੇ ਰਾਜ ਸ਼ੁਰੂ ਕੀਤਾ ਤੇ ਉਹ ਸ਼ੇਰ ਸ਼ਾਹ ਸੂਰੀ ਨੇ ਹਰਾਤਾ ਪੰਦਰਾਂ ਸੌ ਚਾਲੀ ਵਿੱਚ।
ਹਾਂ, ਮਰਦ ਕੌਣ ਹੈ ਗੁਰਬਾਣੀ ਚ? ਮਰਦ ਕਾ ਚੇਲਾ ਕੌਣ ਹੈ?
ਅੱਛਾ, ਇਹ ਕਹਿੰਦੇ ਜੀ ਸ਼ੇਰ ਸ਼ਾਹ ਮਰਦ ਕਾ ਚੇਲਾ ਸੀ।
ਸ਼ੇਰ ਸ਼ਾਹ ਮਰਦ ਕਾ ਚੇਲਾ ਕਿਵੇਂ ਸੀ?
ਪਤਾ ਨਹੀਂ, ਉਹਦੇ ਸ਼ਬਦ ਤਾਂ ਹੈ ਨਹੀਂ ਗੁਰਬਾਣੀ 'ਚ। ਇੱਥੇ ਗੁਰਬਾਣੀ ਤਾਂ ਮਰਦ ਕੇ ਚੇਲਿਆਂ ਦੀ ਤਾਂ ਗੱਲ ਗੁਰਬਾਣੀ ਵਿੱਚ ਆਈ ਹੋਈ ਹੈ ਜੀ।
ਮਰਦ ਕਾ ਚੇਲਾ ਦਸਮ ਪਾਤਸ਼ਾਹ ਕਿਉਂ ਛੱਡ ਗਏ? Guru Gobind Singh ਕਿਉਂ ਛੱਡਤਾ ਮਰਦ ਕਾ ਚੇਲਾ? ਪਾਤਸ਼ਾਹ ਨੂੰ ਮਰਦ ਕਾ ਚੇਲਾ ਕਿਉਂ ਨਹੀਂ ਮੰਨਿਆ? ਜੇ ਮਰਦ ਕਾ ਚੇਲਾ ਨਾਨਕ ਨਹੀਂ, ਨਾ ਦਸਮ ਪਾਤਸ਼ਾਹ ਨਹੀਂ ਹੈ, ਹੋਰ ਕੌਣ ਹੈ?
ਉਹਨਾਂ ਨੇ ਤਾਂ ਆਪੇ ਉਹਨਾਂ ਦੇ ਬਾਰੇ ਲਿਖਿਆ ਹੋਇਆ, ਸੋ ਪ੍ਰਗਟਿਓ ਮਰਦ ਅਗੰਮੜਾ।
ਹਾਂ, ਬਰਿਆਮ ਅਕੇਲਾ,
ਤੇ ਜਾਂ ਫਿਰ ਭਾਈ ਸੱਤੇ ਬਲਵੰਡੇ ਨੇ ਲਿਖਿਆ ਹੋਇਆ Guru ਅੰਗਦ Sahib ਬਾਰੇ।
ਆ ਕਾਲ ਮਰਦੀ ਘਾਲੀ, ਉਹ ਕਿੱਥੇ ਗਿਆ?
ਹਾਂਜੀ,
ਉਹ ਕਿੱਥੇ ਛੱਡ ਗਏ? ਜੋ Guru ਘਰ ਦੇ ਵਿੱਚ ਮਰਦ ਕਾ ਚੇਲਾ ਗੁਰਬਾਣੀ ਚ, ਉਹ ਕਾਹਤੇ ਛੱਡਤਾ? ਇਹਨਾਂ ਨੇ ਕੀ ਲੈਣਾ ਇਹਨਾਂ ਗੱਲਾਂ ਤੇ?
ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ।
ਖਸਮ ਨਾਲ ਜਿਹੜੇ ਕਬੂਲ ਪਏ ਨੇ ਉਹ ਨੇ ਮਰਦ।
ਠੀਕ ਹੈ, ਇਹ ਵੀ ਖਸਮ ਕੀ ਬਾਣੀ ਦੀ ਉਹ ਗੱਲ ਹੋ ਰਹੀ ਹੈ ਜੀ।
ਇਹ ਵੀ ਖਸਮ ਦੀ ਬਾਣੀ ਦੀ ਗੱਲ ਹੈ। ਇਹਨਾਂ ਗੱਲਾਂ ਤੇ ਆਪਾਂ ਜ਼ਿਆਦਾ ਡਿਸਕਸ ਤਾਂ ਕਰੀਏ, ਉਹ ਤਾਂ ਨੇੜੇ ਤੇੜੇ ਵੀ ਨਹੀਂ ਹਨ ਗੁਰਬਾਣੀ ਦੇ। ਉਹ ਕੀ ਕਹਿ ਗਏ ਕੀ ਨਹੀਂ, ਅੱਜ ਉਹਨਾਂ ਦੀ ਕੋਈ ਵੈਲਿਊ ਨਹੀਂ, ਧੇਲੇ ਦੀ ਵੈਲਿਊ ਨਹੀਂ। ਸਭ ਨੂੰ ਪਤਾ ਵੀ ਉਹ ਤਾਂ ਹਵਾ ਜਿਵੇਂ ਪਤਾ ਨਹੀਂ ਕੀ ਕੀ ਬਕਵਾਸ ਕਰਦੇ ਰਹੇ, ਗੱਲਾਂ ਕਰਦੇ ਰਹੇ ਨੇ। ਆਪਾਂ ਡਿਸਕਸ ਤਾਂ ਕਰੀਏ ਜੇ ਉਹ ਤੀਹ ਪੈਂਤੀ ਪਰਸੈਂਟ ਆਪਣੇ ਨਾਲ ਉਹਨਾਂ ਦੀ ਗੱਲ ਮੇਲ ਖਾਂਦੀ ਹੋਵੇ।
ਮਾਰੂ ਮਹੱਲਾ ਪੰਜਵਾਂ ਚ ਜਾ ਕੋ ਮਿਹਰ ਮਿਹਰ ਮਿਹਰਵਾਨਾ ਸੋਈ ਮਰਦ ਮਰਦ ਮਰਦਾਨਾ।
ਮਰਦਾਨਾ ਵੀ ਆ ਗਿਆ, ਜਿਹੜਾ ਕਹਿੰਦੇ ਨੇ ਸ਼ਲੋਕ ਮਰਦਾਨਾ, ਆ ਮਰਦਾਨਾ ਦਾ ਵੀ ਆ ਗਿਆ, ਉਹ ਵੀ ਮਰਦਾਨੇ ਦਾ ਕੋਈ ਸ਼ਲੋਕ ਨਹੀਂ ਹੈ। ਡਿਕਸ਼ਨਰੀ ਜਿਹੜੀ ਅਪਲਾਈ ਕੀਤੀ ਹੈ ਗੁਰਬਾਣੀ 'ਚ, ਗੁਰਬਾਣੀ ਦੀ ਉਹ ਡਿਕਸ਼ਨਰੀ ਅਪਲਾਈ ਹੋਊਗੀ। ਮਰਦ ਜਿਹੜਾ ਲਿਆ ਲਫ਼ਜ਼ ਮਰਦ ਹੈ, ਮਰਦ ਕਿੱਥੋਂ ਲੈ ਲਿਆ ਲਫ਼ਜ਼? ਉਹਨਾਂ ਦੀ ਭਾਸ਼ਾ 'ਚ ਹੋਊ ਸ਼ਹੀਦ ਲਫ਼ਜ਼, ਉਹਨਾਂ ਦੀ ਭਾਸ਼ਾ 'ਚ ਹੋਊਗਾ। ਸ਼ਹੀਦ ਗੁਰਬਾਣੀ ਦੀ ਭਾਸ਼ਾ 'ਚ ਹੋਰ ਗੱਲ ਹੈ। ਨਹੀਂ, ਦਸਮ ਪਾਤਸ਼ਾਹ ਨੂੰ ਮਰਦ ਕਿਉਂ ਛੱਡਤਾ ਉਹਨਾਂ ਨੇ? Guru ਨਾਨਕ ਕਹਿੰਦਾ ਹੋਰ ਵੀ ਉਸੇ ਮਰਦ ਕਾ ਚੇਲਾ, ਅਸਲ ਤੇ ਦੂਜੇ ਪਾਤਸ਼ਾਹ ਨੂੰ ਕਹਿ ਰਿਹਾ ਉਹ।
ਹਾਂਜੀ, ਉਹ ਦੂਸਰੇ ਪਾਤਸ਼ਾਹ ਵੱਲ ਇਸ਼ਾਰਾ ਹੈ ਤੇ ਇਹ ਗੱਲ ਭਾਈ ਸੱਤਾ ਤੇ ਬਲਵੰਡਾ ਨੇ ਕਹਿਤੀ ਵਾਰ ਚ।
ਕਹਿ ਵੀ ਦਿੱਤੀ।
ਠੀਕ ਹੈ ਜੀ, ਇੱਥੇ ਸ਼ਬਦ ਦੀ ਆਪਾਂ ਸਮਾਪਤੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਸੰਗਤ ਜੋ ਆਪ ਨੇ ਗਿਆਨ ਦਿੱਤਾ ਹੈ ਇਹਦਾ ਭਰਪੂਰ ਫਾਇਦਾ ਉਠਾਉਣ।
ਹਾਂ
ਜੇ ਇਸ ਤੋਂ ਅੱਗੇ ਦੀ ਗੱਲ ਕਰ ਸਕਦੇ ਹਾਂ ਜ਼ਰੂਰ ਕਰਨ,
ਹਾਂ ਅੱਗੇ ਵੀ ਕਰੋ।
ਤੇ ਸਾਨੂੰ ਬਾਬਰ ਦੇ ਜਾਂ ਹਮਾਯੂੰ ਦੇ ਜਾਂ ਸ਼ੇਰ ਸ਼ਾਹ ਸੂਰੀ ਦੇ ਪੁਜਾਰੀ ਨਾ ਬਣਾਉਣ। ਹੈ ਜੀ,
ਤੇ ਪ੍ਰਗਟਿਓ ਮਰਦ ਰੰਭੜਾ ਜਿਹੜਾ ਹੈ ਤਾਂ ਬਰਿਆਮ ਅਕੇਲਾ, ਉਹਦੇ ਬਰਾਬਰ ਹੋ ਗਿਆ ਫਿਰ ਤਾਂ ਸ਼ੇਰ ਸ਼ਾਹ ਸੂਰੀ।
ਉਹਨਾਂ ਤਾਂ ਕਾਣੇ ਕਿਹਾ ਹੋਇਆ, ਤੁਰਕੂ ਕਾਣਾ।
ਹਾਂ, ਤੁਰਕੂ ਕਾਣਾ ਫਿਰ ਮਰਦ ਕਿੱਥੋਂ ਹੋ ਗਿਆ
ਠੀਕ ਹੈ ਜੀ, ਆਪਾਂ ਜੋ ਬ੍ਰਹਮ ਗਿਆਨ ਚ ਇਸ ਸ਼ਬਦ ਦੀ ਵਿਆਖਿਆ ਸਾਨੂੰ ਲੱਗਦੀ ਸਹੀ ਉਹ ਆਪਾਂ ਕਰਕੇ ਸੰਗਤਾਂ ਦੇ ਪੱਲੇ ਪਾਈ ਹੈ। ਸੰਗਤਾਂ ਇਹ ਤੋਂ ਹੁਣ ਭਰਪੂਰ ਫਾਇਦਾ ਉਠਾਉਣ।
ਜੀ?